ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ PB77 study point. ਮੈਂ ਬਲਵਿੰਦਰ ਸਿੰਘ, ਜੋ ਕਿ ਤੁਹਾਨੂੰ ਪਤਾ ਚੱਲ ਹੀ ਗਿਆ ਹੋਵੇਗਾ, ਪਿੱਛੇ ਜੋ ਕਿ ਮੈਂ ਤੁਹਾਡੇ ਲਿਖਿਆ ਬੋਰਡ ਦੇ ਉੱਪਰ ਲਿਖਿਆ ਕੀ ਹੈ, ਪੰਜਾਬ ਸਰਕਾਰ ਦੁਆਰਾ ਆ ਰਹੀਆਂ 2000 PTI ਦੀਆਂ ਪੋਸਟਾਂ। ਇਹ ਸਾਡੇ ਚੈਨਲ ਤੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਿਲੇਬਸ ਤੁਹਾਨੂੰ ਕਵਰ ਕਰਵਾਇਆ ਜਾਏਗਾ ਅਤੇ ਇਹਦੀ ਸਾਰੀ ਜੋ PDF file, ਜੋ ਵੀ ਸਟੱਡੀ ਅਸੀਂ ਕਰਵਾਵਾਂਗੇ, ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਇਹ ਬਿਲਕੁਲ ਫ੍ਰੀ ਆਫ ਕੋਸਟ ਹੈ, ਕੋਈ ਵੀ ਇਹਦਾ ਤੁਸੀਂ ਚਾਰਜਸ ਨਹੀਂ ਦੇਣਾ। ਇਹ ਤੁਹਾਨੂੰ ਆ ਰਹੀਆਂ ਪੋਸਟਾਂ ਦੇ ਵਿੱਚ ਜੋ ਕਿ ਮਹੱਤਵਪੂਰਨ ਮੋਸਟ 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 ਪਪੂਲਰ ਕੁਐਸਚਨ ਜਿਹੜੇ ਤੁਹਾਨੂੰ ਕੀ ਹੈ ਤੁਹਾਡੇ ਤੱਕ ਪਹੁੰਚਾਏ ਜਾਣਗੇ, ਤਾਂ ਜੋ ਤੁਹਾਨੂੰ ਘਰ ਬੈਠੇ ਆਸਾਨੀ ਨਾਲ ਤੁਸੀਂ ਪੜ੍ਹ ਸਕੋ ਅਤੇ ਪੇਪਰ ਕਲੀਅਰ ਕਰ ਸਕੋ। ਇਹ ਸਪੈਸ਼ਲੀ 2000 PTI ਪੋਸਟਾਂ ਜੋ ਆ ਰਹੀਆਂ ਨੇ, ਉਹਨਾਂ ਬੱਚਿਆਂ ਲਈ ਹੈ ਜੋ ਕਿ Physical education ਦੀ ਤਿਆਰੀ ਕਰਨਾ ਚਾਹੁੰਦੇ ਹਨ, ਪਰ ਕੁਝ ਸੈਂਟਰਾਂ ਵਿੱਚ ਨਹੀਂ ਜਾ ਸਕਦੇ, ਪਰ ਘਰ ਬੈਠੇ ਉਹ ਆਪਣੇ ਆਪ ਤਿਆਰੀ ਕਰ ਸਕਦੇ ਹਨ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਾਂਗਾ ਜੇਕਰ ਤੁਸੀਂ ਸਾਡਾ ਇੱਕ ਨਿੱਕੀ ਜਿਹੀ ਰਿਕੁਐਸਟ, ਜਿਵੇਂ ਕਿ ਸਾਡਾ ਆਪਣਾ ਚੈਨਲ PB77 study point, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਇੱਕ ਵਾਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਲੱਗੇ ਬੈਲ ਆਈਕਨ ਨੂੰ ਦਬਾ ਕੇ ਸਾਡਾ ਇੱਕ ਹੌਸਲਾ ਜੋ ਕਿ ਤਾਂ ਕਿ ਤੁਹਾਡੇ ਕੋਲ ਹਰ ਇੱਕ ਮਟੀਰੀਅਲ ਪਹੁੰਚਾ ਸਕੀਏ, ਸਾਡਾ ਹੌਸਲਾ ਵੱਧ ਸਕੇ ਤੇ ਸਾਡਾ ਸਾਥ ਦਿਓ। ਅਸੀਂ ਤੁਹਾਡੇ ਤੱਕ ਹਰ ਇੱਕ ਚੀਜ਼ ਜੋ ਕਿ ਕੁਐਸਚਨ ਜਿਵੇਂ ਦੇ ਵੀ Physical education ਦੇ ਤੁਹਾਨੂੰ ਮੁਹੱਈਆ ਕਰਵਾਵਾਂਗੇ ਤੇ ਸਾਡਾ ਸਾਥ ਦਿਓ। Thank you, ਧੰਨਵਾਦ।